ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਨੇ ਰਿਟਨ 'ਚ ਦਿੱਤਾ ਕਿ ਤੁਸੀਂ ਜੈ ਪ੍ਰਕਾਸ਼ ਨਾਰਾਇਣ ਨੂੰ ਅਰੈਸਟ ਕਰੋ, ਇਹਨੇ ਮਤਲਬ ਕਿ ਬੜਾ ਗਦਰ ਮਚਾਇਆ ਆ। ਉਹਨਾਂ ਰਿਟਨ 'ਚ ਹੀ ਜਵਾਬ ਦਿੱਤਾ ਕਿ ਇਹ ਮੇਰਾ ਕੰਮ ਆਰਮੀ ਦਾ ਕੰਮ ਨਹੀਂ ਗਾ, ਇਹ ਸਿਵਲ ਦਾ ਕੰਮ ਹੈ, ਮੈਂ ਇਹ ਕੰਮ ਨਹੀਂ ਕਰ ਸਕਦਾ।
ਹੂੰ।
ਇਸ ਚੀਜ਼ ਤੋਂ ਖੌਫ ਹੋ ਕੇ ਮਤਲਬ ਕਿ ਨਾਰਾਜ਼ਗੀ ਹੋ ਗਈ ਕਿ ਇਹ ਕਹਿਣਾ ਨਹੀਂ ਮੰਨਦਾ, ਕੱਲ੍ਹ ਨੂੰ ਹੋਰ ਵੀ ਹੋ ਸਕਦਾ ਕੋਈ ਕਹਿਣਾ ਨਾ ਮੰਨੇ।
ਜੀ।
ਇਸ ਸੋਚ ਨੂੰ ਲੈ ਕੇ ਤੇ ਉਹਨਾਂ ਉਹਨਾਂ ਨੂੰ ਰਿਟਾਇਰਮੈਂਟ ਤੋਂ ਥੋੜ੍ਹੇ ਦਿਨ ਪਹਿਲਾਂ ਡਿਸਮਿਸ ਕਰਤਾ। ਇਸ ਚੀਜ਼ ਦਾ ਉਹਨਾਂ ਦੁੱਖ ਤੇ ਬੜਾ, ਸਾਰੇ ਪਰਿਵਾਰ ਨੂੰ ਦੁੱਖ ਹੋਇਆ। ਇੱਕ ਜਰਨੈਲ ਦੀ ਜ਼ਿੰਦਗੀ ਜਿਉਣੀ, ਬਾਦਸ਼ਾਹ ਤਰ੍ਹਾਂ ਇੱਜ਼ਤ ਮਾਨ ਸਨਮਾਨ ਹੋਣਾ ਤੇ ਇੱਕ ਥੋੜ੍ਹਾ ਜਿਹਾ ਧੱਬਾ ਲੱਗ ਕੇ ਵਾਪਸ ਆਉਣਾ, ਨਿੱਕੀ ਜਿਹੀ ਗੱਲ ਨਹੀਂ।
ਹੂੰ। ਜੀ।
ਇਸ ਕਰਕੇ ਉਹਨਾਂ ਫਿਰ ਮਨ ਮਨ 'ਚ ਹੀ ਰੱਖਿਆ। ਫਿਰ ਉਹ ਮਾਤਾ ਜੀ ਨੇ ਵੀ ਸਮਝਾਇਆ ਕਿ ਬੇਟਾ ਕੋਈ ਗੱਲ ਨਹੀਂ, ਜੋ ਹੋਣਾ ਹੋ ਗਿਆ, ਇਹ ਰਾਜਨੀਤਿਕ ਗੱਲਾਂ ਹੁੰਦੀਆਂ, ਫਿਰ ਕੀ ਆ, ਤੂੰ ਇੱਧਰ ਆ ਜਾ, ਮਹਾਰਾਜ ਦੀ ਚਰਨੀ ਲੱਗ ਤੇ ਦਿਮਾਗ 'ਚੋਂ ਇਹ ਗੱਲ ਕੱਢ ਛੱਡ।
ਹੂੰ।
ਫਿਰ ਹੌਲੀ ਹੌਲੀ ਜਦੋਂ ਇੱਧਰ ਆ ਗਏ, ਇੱਧਰ ਫਿਰ ਤੁਹਾਨੂੰ ਪਤਾ ਐਜੀਟੇਸ਼ਨ ਚੱਲ ਪਈ, ਕਪੂਰੀ ਮੋਰਚਾ ਚੱਲ ਪਿਆ ਸੀ ਉਹਨੇ ਦਿਨੀ।
ਜੀ।
ਉਹ ਤੋਂ ਬਾਅਦ 'ਚ ਫਿਰ ਧਰਮਯੁੱਧ ਮੋਰਚੇ 'ਚ ਬਦਲ ਗਿਆ। ਧਰਮਯੁੱਧ ਮੋਰਚੇ ਬਦਲਣ ਕਰਕੇ ਫਿਰ ਇਹਨਾਂ ਨੇ ਸਮਝਿਆ ਕਿ ਜਿਹੜੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ, ਇੱਕ ਬਹੁਤ ਸਮਝਦਾਰ, ਸਿਆਣੇ, ਭਗਤੀ ਵਾਲੇ ਨੇ ਔਰ ਲਾਲਚ ਤੋਂ ਬਗੈਰ ਪੰਜਾਬ ਦੀ ਗੱਲ ਕਰਦੇ ਨੇ, ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਨੇ, ਬਾਣੀ ਦੀ ਗੱਲ ਕਰਦੇ ਨੇ, ਬਾਣੇ ਦੀ ਗੱਲ ਕਰਦੇ ਨੇ, ਤੇ ਇਸ ਕਰਕੇ ਇਸ ਬੰਦੇ ਨਾਲ ਕਿਉਂ ਨਾ ਜੁੜਿਆ ਜਾਵੇ।
ਹੂੰ।
ਫਿਰ ਉਹ ਇਹ ਮਹਿਤੇ ਜਾ ਕੇ ਉਹਨਾਂ ਨੂੰ ਮਿਲੇ ਨੇ। ਭਾਈ ਮੋਹਕਮ ਸਿੰਘ ਹੋਣਾ ਨੂੰ ਬਹੁਤ ਚੰਗਾ ਪਤਾ, ਉਹਨਾਂ ਨੇ ਜ਼ਿਆਦਾ ਮਿਲਾਇਆ, ਸਾਰੇ ਮਤਲਬ ਕਿ ਮਿਲਾਉਣ ਵਾਲੇ ਉਹੀ ਨੇ। ਇਹ ਥੱਲੇ ਜਾ ਕੇ ਤੁਰੇ ਫਿਰਦੇ ਰਹੇ, ਮਿਲਣ ਲਈ ਇੰਤਜ਼ਾਰ ਕਰਦੇ ਰਹੇ। ਉਹਨਾਂ ਅੱਧਾ ਪੌਣਾ ਘੰਟਾ ਕਰਕੇ ਫਿਰ ਮਿਲੇ ਤੇ ਬੜੇ ਪਿਆਰ ਨਾਲ, ਸਤਿਕਾਰ ਨਾਲ ਸੰਤਾਂ ਨੇ ਬੁਲਾਇਆ ਕਿ ਆ ਵੀ ਤੈਨੂੰ ਤੇ ਬੜੀ ਦੇਰ ਤੇ ਉਡੀਕਦੇ ਆ, ਇੰਨੀ ਦੇਰ ਲਾਤੀ ਹੈ, ਜਿੱਦਾਂ ਕੋਈ ਪਹਿਲਾਂ ਹੀ ਕੋਈ ਜਾਣਦੇ ਹੁੰਦੇ ਨੇ।
ਜੀ। ਹੂੰ।
ਭਾਈ ਮੋਹਕਮ ਸਿੰਘ ਉਹਨਾਂ ਸਵਾਲ ਵੀ ਕੀਤਾ, ਤੁਸੀਂ ਤੇ ਇੰਝ ਕਰਦੇ ਜਿੱਦਾਂ, ਭਾਈ ਨੇ ਪੁੱਛਿਆ, ਤੁਸੀਂ ਤੇ ਇੰਝ ਜਿੱਦਾਂ ਪਹਿਲਾਂ ਜਾਣਦੇ ਆ, ਪਹਿਲਾਂ ਹੀ ਜਾਣਦੇ ਆ। ਫਿਰ ਬਹਿ ਕੇ ਜੋ ਵੀ ਹੋਇਆ, ਫਿਰ ਇਹਨਾਂ ਨੇ ਆਪਣੇ ਉਹਨਾਂ ਨੂੰ ਇੱਕ ਪਿਸਟਲ ਵੀ ਦਿੱਤਾ ਗਿਫਟ ਵਜੋਂ।
ਸੰਤਾਂ ਨੇ ਦਿੱਤਾ ਉਹ ਪਿਸਟਲ?
ਸੰਤਾਂ ਨੂੰ ਦਿੱਤਾ ਭਾਜੀ ਨੇ, ਨਵਾਂ ਹੀ ਪਿਸਟਲ, ਰਿਵਾਲਵਰ ਸੀਗਾ ਕੋਈ ਨੌਂ ਐਮ ਐਮ ਸੀ ਜੋ ਜਿੱਦਾਂ ਜਿੱਦਾਂ ਵੀ ਉਹ ਪਿਸਟਲ ਸੀਗਾ, ਉਹ ਤੋਂ ਦਿੱਤਾ।
ਸੰਤਾਂ ਨੂੰ ਦਿੱਤਾ। ਜੀ। ਹੂੰ ਹੂੰ। ਹੂੰ
ਉਹ ਮਗਰੋਂ ਫਿਰ ਹੌਲੀ ਹੌਲੀ ਤੁਹਾਨੂੰ ਪਤਾ ਇੱਧਰ ਜਦੋਂ ਮੋਰਚੇ ਸ਼ੁਰੂ ਹੋ ਗਏ, ਫਿਰ ਮੋਰਚੇ ਜਾਣੇ ਸ਼ੁਰੂ ਹੋ ਗਏ, ਸਾਰਾ ਕੁਛ ਬ ਇੱਕਦਮ ਹੀ ਬਦਲ ਗਿਆ ਕਿ ਸਭ ਕੁਛ ਹੀ ਪੰਜਾਬ ਨੂੰ ਨਹੀਂ ਪਤਾ ਤੇ ਸਟੇਟ ਨੂੰ ਤੇ ਸੈਂਟਰ ਨੂੰ ਵੀ ਕਿ ਆਹ ਕੁਛ ਹੋ ਜਾਣਾ।
ਹੂੰ।
ਬੜੀਆਂ ਮੀਟਿੰਗਾਂ ਹੋਈਆਂ, ਕਿਸੇ ਪਾਸੇ ਨੇਪਰੇ ਨਹੀਂ ਗੱਲ ਚੜ੍ਹੀ। ਤੇ ਫਿਰ ਇਹ ਯੁੱਧ ਜਦੋਂ ਬਲੂ ਸਟਾਰ ਸ਼ੁਰੂ ਹੋ ਗਿਆ, ਆਰਮੀ ਆਉਣੀ, ਤੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਆਰਮੀ ਨੇ ਹੁਣ ਆਉਣਾ ਹੀ ਆ। ਜਿਵੇਂ ਸਭ ਕੁਝ ਪੱਕਾ ਤੈਅ ਆ ਕਿ ਬਾਦਲ ਦੀਆਂ ਮੀਟਿੰਗਾਂ ਦਾ ਵੀ ਪਤਾ ਲੱਗ ਗਿਆ ਸੀ, ਟੌਹੜੇ ਸਾਹਿਬ ਦੀਆਂ ਦਾ ਵੀ, ਠੀਕ ਹੈ ਜੀ, ਇਹਨਾਂ ਦਾ ਕਿਉਂ ਇੰਦਰਾ ਗਾਂਧੀ ਨਾਲ ਮੀਟਿੰਗਾਂ ਹੋ ਚੁੱਕੀਆਂ, ਆਹ ਕੁਛ ਆ, ਸੰਤਾਂ ਨੂੰ ਇੱਥੋਂ ਕੱਢਣ ਬਾਰੇ ਜਾਂ ਜੋ ਕੁਛ ਵੀ ਹੈ ਨਾ, ਇਹ ਖਿਲਾਰਾ ਪੈ ਜਾਣਾ ਤੇ ਇਹਦੇ ਲਈ ਉਹ ਮੌਕਾ ਸਾਂਭਣਾ ਪੈਣਾ ਤੇ ਇਹਨਾਂ ਨੇ ਇਹਨਾਂ ਗੁਰਦੁਆਰਿਆਂ 'ਚ ਅਟੈਕ ਹੋਣਾ ਹੈ। ਇਹ ਜੋ ਆਰਮੀ ਆ ਗਿਆ, ਉਹਨੇ ਇਕੱਲੇ ਗੁਰਦੁਆਰੇ ਨਹੀਂ ਸਾਂਭਣਾ, ਇਹਨਾਂ ਨੁਕਸਾਨ ਬਹੁਤ ਕਰਨਾ। ਕਿਉਂ ਸੰਤਾਲੀ ਤੋਂ ਲੈ ਕੇ ਅੱਜ ਤੱਕ ਸੈਂਟਰ ਗੌਰਮੈਂਟ ਪੰਜਾਬ ਦਾ ਨੁਕਸਾਨ ਕਰਦੀ ਆਈ ਹੈ ਤੇ ਹੁਣ ਵੀ ਕਰਨ ਡਈ ਆ। ਅੱਜ ਦੀ ਡੇਟ 'ਚ ਜਿੱਦਾਂ ਕਿ ਯੂਨੀਵਰਸਿਟੀ ਦਾ ਮਸਲਾ ਚੱਲ ਗਿਆ ਜਾਂ ਕੁਛ, ਇਹ ਇਹਨਾਂ ਦੇ ਦਿਮਾਗ ਖਰਾਬ ਸੀਗਾ ਜੋ ਪਾਕਿਸਤਾਨ ਤੋਂ ਬਣਨ ਤੋਂ ਬਾਅਦ ਵੀ ਤਿੰਨ ਹਿੱਸੇ ਪੰਜਾਬ ਦੇ ਕਰਤੇ।
ਹੂੰ। ਹੂੰ।
ਇਸ ਕਰਕੇ ਨਾ ਸਟੇਟ ਨੇ ਵੀ ਨਾਲ ਉਹਨਾਂ ਦਾ ਸਾਥ ਦਿੱਤਾ।
ਤੇ ਅੱਜ ਵੀ ਦੇ ਰਿਹਾ।
ਹੂੰ।
ਇਸ ਕਰਕੇ ਫਿਰ ਜਦੋਂ ਇਹ ਕੰਮ ਵਿਗੜਦਾ ਵਿਗੜਦਾ ਵਿਗੜਦਾ, ਫਿਰ ਵੇਖਿਆ ਵੀ ਆਰਮੀ ਆ ਗਈ ਆ, ਸਭ ਕੁਝ ਹੋਣਾ, ਇਹਨਾਂ ਨੇ ਆਪਣੀ ਮੋਰਚੇਬੰਦੀ ਸ਼ੁਰੂ ਕਰਤੀ, ਸੰਤਾਂ ਨੇ ਆਪਣੀ ਕਰਤੀ, ਆਰਮੀ ਨੇ ਆਪਣੀ ਕਰਦੇ ਰਹੇ। ਹੁਣ ਇਹ ਆਰਮੀ ਦੇ ਬੜੇ ਬਹੁਤ ਲੜਾਈਆਂ ਲੜੇ ਇਹਨੇ, ਐਕਸਪੀਰੀਅੰਸ ਸੀਗਾ ਬਹੁਤ ਹਰ ਤਰ੍ਹਾਂ ਦਾ ਹੀ ਆਪਣਾ, ਜਿਹਨੂੰ ਆਂਹਦਾ ਕੀ ਤਜਰਬਾ ਵੀ ਸੀਗਾ, ਜਿਹਨੂੰ ਆਂਹਦੇ ਆਪਣੇ ਮੁਕਤੀ ਬਾਹਿਨੀ ਜਿੱਦਾਂ ਕੀਤਾ ਨਾ ਆਪਣੇ ਲੜਾਈਆਂ ਦੇ ਸਾਰਾ, ਉਹਦੇ ਵਿੱਚ ਉਹਦਾ ਫਾਇਦਾ ਲੈਂਦਿਆਂ ਆ ਉਹਨਾਂ ਨੇ ਫਿਰ ਆਪਣੀ ਚੰਗੀ ਮੋਰਚਾਬੰਦੀ ਕੀਤੀ।
ਤਜਰਬਾ ਸੀ।
ਔਰ ਜਿਹੜੀ ਅੱਜ ਤੱਕ ਹਿਸਟਰੀ 'ਚ ਆ, ਜਿਵੇਂ ਹਿੰਦੁਸਤਾਨ ਦੀ ਫੌਜ ਨਾਲ ਇੰਨੇ ਦਿਨ ਲੜਾਈ ਲੜ ਜਾਣੀ, ਹੋ ਸਕਦਾ ਜੇ ਇਹਨਾਂ ਨੂੰ ਗੋਲੀ ਨਾ ਲੱਗਦੀ, ਨਾ ਸ਼ਹੀਦ ਹੁੰਦੇ, ਤਾਂ ਹੋਰ ਵੀ ਚਾਰ ਦਿਨ ਲੜਾਈ ਵੱਧ ਜਾਂਦੀ।
ਹੂੰ।
ਠੀਕ ਹੈ ਨੀ? ਜੋ ਇਹਨਾਂ ਨੁਕਸਾਨ ਆਰਮੀ ਦਾ ਕੀਤਾ ਆ, ਵੇਖੋ ਸੰਤਾਂ ਦੀ ਭਗਤੀ ਵੀ ਸੀ ਤੇ ਇਹਨਾਂ ਦੀ ਵੀ ਸ਼ਕਤੀ ਸੀ। ਦੋਵੇਂ ਜਰਨੈਲ ਸੀਗੇ, ਉਹ ਭਗਤੀ ਦੇ ਜਰਨੈਲ ਸੀਗੇ, ਸ਼ਕਤੀ ਦੇ, ਇਹ ਆਰਮੀ ਦੇ ਜਰਨੈਲ ਸੀ। ਇਹਨਾਂ ਨੂੰ ਸਾਰਾ ਮਤਲਬ ਕਿ ਤਜਰਬਾ ਸੀਗਾ।
ਹੂੰ।
ਇਸ ਕਰਕੇ ਪ੍ਰਮਾਤਮਾ ਨੇ ਇਹਨਾਂ ਦਾ ਸਾਥ ਦਿੱਤਾ ਤੇ ਇਹਨਾਂ ਦੇ ਬੱਚੇ ਜਿਹੜੇ ਨੌਜਵਾਨ ਸੀਗੇ, ਜਿੱਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੰਜ ਪਿਆਰਿਆਂ ਨੇ ਸਾਥ ਦਿੱਤਾ, ਜਿਨ੍ਹਾਂ ਨੇ ਤੁਰ ਪਏ ਸੰਤਾਂ ਨਾਲ, ਉਹਨਾਂ ਨੇ ਬਸ ਇੱਕ ਇੰਚ ਪਿੱਛੇ ਪਿੱਛੇ ਨਹੀਂ ਹੋਏ। ਭਾਈ ਅਮਰੀਕ ਸਿੰਘ ਜੀ, ਠਾਰਾ ਸਿੰਘ ਜੀ, ਨਾਲ ਹੋਰ ਵੀ ਜਿੰਨੇ ਹੀ ਜਿੰਨੇ ਸ਼ਹੀਦ ਹੋਏ ਆ, ਹੁਣ ਹਰ ਇੱਕ ਦਾ ਨਾਂ ਨਹੀਂ ਲਿਆ ਜਾਂਦਾ, ਉਹਨਾਂ ਕੋਈ ਕਸਰ ਨਹੀਂ ਛੱਡੀ, ਪੂਰੀ ਲੜਾਈ ਲੜਿਆ ਔਰ ਇੱਕ ਇੱਕ ਇੰਚ ਪਿੱਛੇ ਨਹੀਂ ਹਟੇ। ਔਰ ਆਰਮੀ ਤੇ ਇੰਨੇ ਭਾਰੂ ਹੋ ਗਿਆ ਸੀ, ਮਤਲਬ ਕਿ ਪੈਰਾਸ਼ੂਟ ਦੂਸਰੇ ਅਖੀਰ ਉੱਤੇ ਉਹਨਾਂ ਟੈਂਕ ਤੋਪਾਂ ਲਿਆਉਣੇ ਪਏ।
ਹੂੰ।
ਔਰ ਇਸ ਚੀਜ਼ ਦਾ ਤੋਬਾ ਕਰ ਗਈ ਆਰਮੀ ਕਿ ਯਾਰ ਸਾਥੋਂ ਬਹੁਤ ਵੱਡੀ ਗਲਤੀ ਹੋ ਗਈ ਹੈ ਜਾਂ ਕੁਛ ਇਹ ਕੀਤਾ, ਇਹ ਨੁਕਸਾਨ ਪੂਰਾ ਨਹੀਂ ਹੋਣ ਵਾਲਾ। ਫਿਰ ਇਹ ਦਰਬਾਰ ਸਾਹਿਬ ਦਾ ਹੋਰ ਗੁਰਦੁਆਰਾ ਦਾ ਨੁਕਸਾਨ ਹੋਇਆ, ਬੱਚੇ ਜਨਾਨੀਆਂ, ਉਦੋਂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਸੀਗਾ ਤੇ ਉਹੀ ਲੰਘਾ ਲੈਂਦੇ। ਇਹ ਜਾਣ ਬੁੱਝ ਕੇ ਪੰਜਾਬ ਦਾ ਨੁਕਸਾਨ ਕਰਨ ਲਈ, ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਲਈ ਸਾਡੀ ਸਟੇਟ ਸਰਕਾਰ ਨੇ ਰਲ ਕੇ ਕਰਕੇ ਸਭ ਕੁਝ ਕੀਤਾ, ਜੋ ਬਾਅਦ ਵਿੱਚ ਵੀ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਹੁੰਦਿਆਂ ਹੋਇਆਂ ਵੀ, ਬੇਅੰਤ ਸਿੰਘ ਦੇ ਹੁੰਦਿਆਂ ਹੋਇਆਂ ਵੀ ਨਸਲਕੁਸ਼ੀ ਕੀਤੀ ਤੇ ਬੱਚਿਆਂ ਦਾ, ਸਾਡੇ ਨੌਜਵਾਨਾਂ ਦਾ ਨੁਕਸਾਨ ਕੀਤਾ, ਜਿਹੜਾ ਅਸੀਂ ਅੱਜ ਤੱਕ ਨਾ ਬਲੂ ਸਟਾਰ ਨੂੰ ਭੁੱਲ ਸਕਦੇ ਹਾਂ, ਨਾ ਅਸੀਂ ਸਾਹਿਬ ਦੇ ਦਰਬਾਰ ਦਾ, ਅਕਾਲ ਤਖਤ ਸਾਹਿਬ ਦੇ ਢੱਠੇ ਨੂੰ ਭੁੱਲ ਸਕਦੇ ਹਾਂ, ਨਾ ਹੀ ਮਤਲਬ ਕਿ ਬੱਚਿਆਂ ਦੇ ਜੋ ਕੁਝ ਸਾਡੇ ਨਾਲ ਹੋਇਆ, ਪੰਜਾਬ ਨਾਲ ਹੋਇਆ ਤੇ ਹੋ ਰਿਹਾ, ਅਸੀਂ ਕਦੀ ਭੁੱਲ ਨਹੀਂ ਸਕਦੇ।
ਹੂੰ।
ਜੋ ਸਾਡੇ ਨਾਲ ਸੈਂਟਰ ਤੇ ਸਟੇਟਮੈਂਟ ਆਪਣੇ ਸਟੇਟ ਗੌਰਮੈਂਟਾਂ ਨੇ ਕੀਤੀਆਂ ਤੇ ਅੱਜ ਤੱਕ ਕਰ ਰਹੇ ਨੇ। ਇਸ ਕਰਕੇ ਸਾਡੇ ਲੋਕਾਂ ਨੂੰ ਇਕੱਠਾ ਹੋਣਾ ਚਾਹੀਦਾ ਹੈ, ਫਿਰ ਵੀ ਇਹ ਰੱਖਣਾ ਚਾਹੀਦਾ ਦਿਮਾਗ 'ਚ ਕਿ ਜਿਸ ਤਰ੍ਹਾਂ ਔਰੰਗਜ਼ੇਬ ਤੇ ਹੋਰਨਾਂ ਦੇ ਜਿਨ੍ਹਾਂ ਸਾਡੇ ਬੱਚਿਆਂ ਨੂੰ, ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਸ਼ਹੀਦ ਕੀਤਾ ਜਾਂ ਹੋਰ ਸਿੱਖਾਂ ਨੂੰ ਸ਼ਹੀਦ ਕੀਤਾ, ਖੋਪੜੀਆਂ ਲੁਹਾਈਆਂ, ਜਾਂ ਜੇ ਉਹਨਾਂ ਯਾਦ ਕਰਦੇ, ਉਸੇ ਤਰ੍ਹਾਂ ਸਾਨੂੰ ਇਹਨਾਂ ਗੌਰਮੈਂਟਾਂ ਦਾ ਵੀ ਜੋ ਕਰਤੂਤਾਂ ਕਰਦੇ ਯਾਦ ਰੱਖਣੀ ਚਾਹੀਦੀ। ਜਾਂ ਗਲਾਂ ਟਾਇਰ ਪਾ ਕੇ ਦਿੱਲੀ ਸਾੜੇ ਗਏ, ਹੋਰ ਵੀ ਕੋਈ ਸਾਡਾ ਨੁਕਸਾਨ ਕੀਤਾ, ਸਾਨੂੰ ਨਹੀਂ ਭੁੱਲਣਾ ਚਾਹੀਦਾ ਤੇ ਜਿਹੜੇ ਕਰਨ ਵਾਲੇ ਭੁੱਲਣਾ ਉਹਨਾਂ ਨੂੰ ਚਾਹੀਦਾ।
ਹੂੰ।
ਹੋ ਸਕਦਾ ਕੱਲ੍ਹ ਨੂੰ ਉਹਨਾਂ ਨੂੰ ਇਹ ਹਿਸਾਬ ਦੇਣਾ ਪਵੇ।
ਹੂੰ।
ਜਿੱਦਾਂ ਆਪਣੇ ਨਵਾਬ ਨੂੰ ਅੱਜ ਕੀ ਆਪਣਾ ਜਿਹੜਾ ਸਰਹੰਦ ਵਾਲੇ ਨਵਾਬ ਨੂੰ ਦੇਣਾ ਪਿਆ ਸੀ, ਹਾਂਜੀ, ਨਾਲ ਦੂਸਰਿਆਂ ਨੂੰ ਦੇਣਾ ਪਿਆ ਸੀ।
ਜੀ।
ਜਿੱਦਾਂ ਸਮਝਿਆ ਕਿ ਗੁਰੂ ਗੋਬਿੰਦ ਸਿੰਘ ਦੇ ਭੱਜ ਗਿਆ, ਮਰ ਗਿਆ, ਜੇ ਸਾਡਾ ਕੁਛ ਨਹੀਂ ਵਿਗਾੜ ਸਕਦੇ। ਤੇ ਮੋਤੀ ਰਾਮ ਵਰਗਿਆਂ ਨੂੰ ਵੀ ਇਹਨਾਂ ਤਸੀਹੇ ਦਿੱਤੇ, ਮਾਰੇ, ਤੇ ਮੁੜ ਕੇ ਉਹ ਭੁਗਤਣਾ ਪਿਆ ਉਹਨਾਂ ਨੂੰ। ਠੀਕ ਹੈ ਜੀ, ਜੋ ਇਹ ਕਰ ਰਹੇ ਨੇ ਇਹ ਹਿੰਦੁਸਤਾਨ ਦੇ ਹਿੰਦੂ ਲਈ ਤੇ ਪੰਡਤਾਂ ਲਈ, ਜਿਹੜੇ ਸ਼ਰੀਫ ਤੇ ਸਿੱਧੇ ਲੋਕ ਨੇ, ਇਹ ਗੌਰਮੈਂਟਾਂ ਉਹਨਾਂ ਦਾ ਨੁਕਸਾਨ ਕਰਦੀਆਂ। ਜੇ ਜਦੋਂ ਕਿ ਨੁਕਸਾਨ ਹੋਇਆ ਇਹਨਾਂ ਸ਼ਰੀਫਾਂ ਦਾ ਹੋਣਾ, ਇਹ ਜਿਹੜੇ ਸ਼ੈਤਾਨ ਲੋਕ ਦੇ ਇਹਨਾਂ ਦਾ ਨਹੀਂ ਹੋਣਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਸਾਡੇ ਵਿੱਚ ਕਿਸੇ ਕਿਸਮ ਦੀਆਂ ਕੋਈ ਵੰਡਾਂ ਨਾ ਪਾਈਆਂ ਜਾਣ। ਅਸੀਂ ਮੁਸਲਮਾਨ, ਸਿੱਖ, ਹਿੰਦੂ ਭਰਾ ਸਾਰੇ ਇਕੱਠੇ ਰਹਿਣ ਦੇ ਤੇ ਇਕੱਠੇ ਰਹਿਣ ਦੇਣ। ਸਾਡੇ ਵਿੱਚ ਇਹ ਗੌਰਮੈਂਟਾਂ ਜ਼ਿਆਦਾ ਜ਼ਹਿਰ ਨਾ ਘੋਲਣ।
ਜੀ।
ਇਹ ਮੇਰਾ ਨਿੱਜੀ ਆ ਪਰਿਵਾਰ ਵੱਲੋਂ ਵੀ, ਸਾਰਿਆਂ ਵੱਲੋਂ ਆ ਕਿ ਸਾਨੂੰ ਸਭ ਵਸਦੇ ਰਹਿਣ ਦੇਣ, ਸਾਡੇ ਤੇ ਇਹੋ ਜਿਹੀਆਂ ਮੁਸੀਬਤਾਂ ਖੜੀਆਂ ਨਾ ਕਰਨ।
ਜਨਰਲ ਸਾਹਿਬ ਜਦੋਂ ਸੰਤ ਭਿੰਡਰਾਂਵਾਲੇ ਜੀ ਨੂੰ ਮਿਲਦੇ ਨੇ ਤਾਂ ਉਸ ਤੋਂ ਬਾਅਦ ਉਹਨਾਂ ਦੇ ਸੁਭਾਅ ਦੇ ਵਿੱਚ ਕਿੰਨੀ ਕੁ ਤਬਦੀਲੀ ਆਈ?
ਜੀ,
ਇੱਕ ਜਨ ਫੌਜ ਦਾ ਜਰਨਲ ਜਰਨੈਲ ਰਿਹਾ ਹੋਵੇ ਤਾਂ ਬਾਅਦ ਵਿੱਚ ਸੰਤਾਂ ਜੀ ਨੂੰ ਮਿਲਣਾ, ਤਾਂ ਸੁਭਾਅ ਦੇ ਵਿੱਚ ਤਬਦੀਲੀ ਕਿੰਨੀ ਕੁ ਆਈ?
ਉਹ ਨਾ ਵੇਖੋ, ਬਚਪਨ ਤੋਂ ਜਿਹੜਾ ਸਿਮਰਨ ਕਰਦਾ ਨਾ, ਉਹ ਇੱਕ ਬੜੇ ਠੰਡੇ ਸੁਭਾਅ ਦਾ ਬੰਦਾ ਹੁੰਦਾ।
ਹੂੰ।
ਸਿਮਰਨ ਕਰਨ ਵਾਲਾ ਉਹ ਪਤਾ ਨਹੀਂ ਸੰਤਾਂ ਕੋਲ ਕਦੀ ਕੋਈ ਗਲਤ ਉਹੀ ਮੂੰਹੋਂ ਨਿਕਲੀ ਅੱਜ ਤੱਕ। ਵੱਡੇ ਵੱਡੇ ਆਣ ਕੇ ਜਰਨਲਿਸਟ ਵੀ ਪੁੱਛਦੇ ਰਹੇ ਨੇ, ਮਿਨਿਸਟਰ ਵੀ ਪੁੱਛਦੇ ਰਹੇ, ਹਰ ਕੋਈ, ਕਦੀ ਉਹਨਾਂ ਕਿਸੇ ਨੂੰ ਅੱਜ ਤੱਕ ਆਬਜੈਕਸ਼ਨ ਨਾ ਕੀਤਾ ਹੋਵੇ ਸੰਤਾਂ ਨੇ ਸਾਨੂੰ ਇਹੋ ਜਿਹੀ ਗੱਲ ਕੀਤੀ ਹੈ ਜਿਹੜੀ ਦੁਖਣ ਵਾਲੀ ਹੋਵੇ।
ਹੂੰ।
ਭਾਜੀ ਵੀ ਇੱਦਾਂ ਸੀਗੇ, ਬੜੀ ਸਿਆਣੀ ਸੋਚ ਸਮਝ ਕੇ ਗੱਲ ਕਰਦੇ ਸੀਗੇ। ਉਹ ਇਹੋ ਜਿਹੀ ਗੱਲ ਨਹੀਂ ਕਰਦੇ, ਹਰ ਵੇਲੇ ਨਹੀਂ ਬੋਲਦੇ, ਆਰਾਮ ਨਾਲ ਚੱਲਦੇ, ਸੋਚ ਸਮਝ ਕੇ ਗੱਲ ਕਰਦੇ ਸੀ। ਔਰ ਉਹ ਉਹੀ ਗੱਲ ਕਰਦੇ ਜਿਹਦੇ ਨਾਲ ਮੁਲਕ ਨੂੰ ਫਾਇਦਾ ਹੋਵੇ, ਕੌਮ ਨੂੰ ਫਾਇਦਾ ਹੋਵੇ। ਉਹ ਜ਼ਿਆਦਾ ਨਹੀਂ ਕਰਦੇ, ਸਮਝਦੇ ਸੀ ਕਿ ਸਾਡੇ ਨਾਲ ਆ ਕੁਛ ਧੱਕਾ ਹੋ ਰਿਹਾ, ਜੇ ਮੇਰੇ ਨਾਲ ਹੋਇਆ ਤੇ ਹੋ ਇਹਨਾਂ ਨਾਲ ਵੀ ਰਿਹਾ, ਜਨਰਲ ਹਰਬਖਸ਼ ਨਾਲ ਵੀ ਹੋ ਜਾਣਾ ਸੀ।
ਹੂੰ।
ਜਿਸ ਤਰ੍ਹਾਂ ਉਹਨਾਂ ਨੇ ਆਰਡਰ ਕੀਤਾ ਸੀ ਕਿ ਬਿਆਸ ਤੋਂ ਪਿੱਛੇ ਬਣਾਉਂਦਾ, ਉਹਨੇ ਆਖਾ ਨਹੀਂ ਮੰਨਿਆ, ਹੋ ਸਕਦਾ ਉਹਦੇ ਨਾਲ ਵੀ ਹੋ ਜਾਂਦਾ।
ਹੂੰ।
ਉਹਦੇ ਪ੍ਰਾਈਮ ਮਿਨਿਸਟਰ ਚੰਗਾ ਸੀ ਜਿਹਨੇ ਉਹਦੇ ਆਖਿਆ ਨਹੀਂ, ਸਾਨੂੰ ਇਹਨੇ ਪਾਕਿਸਤਾਨ ਦੀ ਲੜਾਈ ਜਿੱਤ ਕੇ ਦਿੱਤੀ ਆ, ਤਾਂ ਉਹਦਾ ਬਚਾਅ ਹੋ ਗਿਆ। ਇਹਨਾਂ ਲੋਕਾਂ ਵੱਲੋਂ ਕੋਈ ਕਸਰ ਨਹੀਂ ਗੀ। ਇਸ ਕਰਕੇ ਇਹਨਾਂ ਨੂੰ ਥੋੜ੍ਹਾ ਸਮਝ ਕੇ ਚੱਲਣਾ ਚਾਹੀਦਾ ਹੈ। ਅਸੀਂ ਸਿੱਖ ਨੇ ਅੱਜ ਤੱਕ ਕਿਸੇ ਮੰਦਰ, ਗੁਰਦੁਆਰੇ, ਮਸਜਿਦ, ਕਿਸੇ ਦਾ ਵੀ ਮੰਦਰ ਦਾ, ਮਸਜਿਦ ਦਾ ਨੁਕਸਾਨ ਕੀਤਾ ਹੈ, ਕਿਸੇ ਦੇ ਜੰਝੂ ਨੂੰ ਹੱਥ ਪਾਇਆ, ਕਿਸੇ ਪੰਡਤ ਨੂੰ ਜਾਂ ਮੰਦਰ ਨੂੰ ਛੇੜਿਆ ਹੈ, ਜਾਂ ਕੋਈ ਉਹੋ ਜਿਹੀ ਗੱਲਬਾਤ ਕੀਤੀ ਹੈ, ਅੱਜ ਤੱਕ ਨਹੀਂ ਇਹਦੇ ਰਿਕਾਰਡ 'ਚ ਹੋਊਗਾ। ਥਰੂ ਆਊਟ ਵਰਲਡ ਸਿੱਖ ਨੇ ਨਹੀਂ ਇਹ ਕੰਮ ਕੀਤਾ। ਇਹ ਜਿੱਥੇ ਵੇਖੋ ਇਹਨਾਂ ਦੇ ਬੰਦੇ ਫੜੇ ਜਾਂਦੇ ਨੇ। ਸੀ I D ਦੇ ਵਿੱਚ ਜਿਹੜਾ ਪਾਕਿਸਤਾਨ ਦੀ ਕਰਦੇ, ਉਹਦੇ 'ਚ ਬੀ ਬੀਜੇਪੀ ਦੇ ਆਰ ਐਸ ਐਸ ਦੇ ਬੰਦੇ ਫੜੇ ਜਾਂਦੇ ਨੇ, ਗਾਵਾਂ ਮਾਰਨ ਵਾਲੇ ਇਹਨਾਂ ਦੇ ਬੰਦੇ ਫੜੇ ਜਾਣ ਨੇ। ਹਰ ਪਾਸੇ ਬੜਾ ਗ- ਗਲਤ ਜਿਹਾ ਖਲਾਰਾ ਖਿਲਿਆ, ਇਹ ਨਹੀਂ ਹੋਣਾ ਚਾਹੀਦਾ। ਸਾਡਾ ਇੱਕ ਮੁਲਕ ਆ, ਬੜਾ ਵਿਸ਼ਾਲ ਮੁਲਕ ਆ ਔਰ ਸਾਰੀਆਂ ਕੌਮਾਂ ਦਾ ਅਸੀਂ ਇਕੱਠੇ ਰਹਿੰਦੇ ਆ।
ਹੂੰ।
ਅਸੀਂ ਅਜੇ ਵੀ ਇਕੱਠੇ ਰਹਿਣ ਨੂੰ ਤਿਆਰ ਆ। ਸਾਡੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਅਸੀਂ ਬਰਦਾਸ਼ਤ ਨਹੀਂ ਕਰ ਸਕਦੇ।
ਕੀ ਮੰਨਦੇ ਹੋ ਤੁਸੀਂ?
ਅੱਜ ਵੀ ਸਾਡੇ ਸਿੰਘਾਂ ਦੀ ਰਿਹਾਈ ਹੋਣ ਡਈ ਹੈ,
ਜੀ। ਹੂੰ।
ਆਪਣੇ ਸਜ਼ਾ ਕੱਟ ਕੇ, ਦੂਣੀਆਂ ਦੂਣੀਆਂ ਸਜ਼ਾ ਕੱਟ ਕੇ ਤੇ ਫੇਰ ਵੀ ਅੰਦਰ ਜਿਗਰੇ ਨਾਲ ਬੈਠੇ ਨੇ।
ਜਿਹੜੇ ਫਾਂਸੀ ਵਾਲੇ ਆਂਦੇ ਸਾਨੂੰ ਦੋ ਫਾਂਸੀ ਦੇ ਦੇਣ ਫਾਂਸੀ, ਅਸੀਂ ਕੋਈ ਮਰਨ ਤੋਂ ਮੁੱਕਣ ਡਏ ਆ ਜਾਂ ਅਸੀਂ ਪਿੱਛੇ ਹਟਣ ਡਏ ਆ? ਤੁਸੀਂ ਤਾਂ ਦਿਲ ਰੱਖੋ, ਤੁਸੀਂ ਤੇ ਆਪਣੀ ਜੁਰਤ ਰੱਖੋ ਕਿ ਅਸੀਂ ਆਹ ਕੁਝ ਕਰ ਸਕਦੇ ਹਾਂ।
ਹੂੰ।
ਹੁਣ ਉੱਤੇ ਸਾਰੇ ਕ੍ਰਾਈਮ ਕ੍ਰਿਮੀਨਲ ਬੰਦੇ ਬੈਠੇ ਨੇ, ਜਿਹੜਾ ਡਿਫੈਂਸ ਹੋਮ ਮਿਨਿਸਟਰ ਆ ਉਹਦੇ ਉੱਤੇ ਜੱਜਾਂ ਦੇ ਮਰਨ ਦਾ ਆਰੋਪ ਨੇ। ਜਿਹੜੇ ਸੁਬਰਾਮਨ ਸਵਾਮੀ ਦੇ ਸਵਾਮੀ ਦੀਆਂ ਸਟੇਟਮੈਂਟ ਪੜ੍ਹ ਲਓ। ਪ੍ਰਾਈਮ ਮਿਨਿਸਟਰ ਆ ਉਹਦੇ ਉੱਤੇ ਆਪਣਾ ਗੋਧਰਾ ਕਾਂਡ ਦੇ ਨੇ ਕੇਸ ਆ, ਹਾਈ ਕੋਰਟ ਚੱਲੇ ਦੱਬੇ ਹੋਏ ਨੇ। ਜਿਹੜਾ ਉਹ ਜਿਹਨੇ ਫੈਸਲਾ ਦਿੱਤਾ ਉਹ ਆਈ ਪੀ ਐਸ ਜਿਹੜਾ I S ਹੈਗਾ, ਆਈ ਪੀ ਐਸ ਆਪਣਾ ਉਹ ਅੰਦਰ ਦਿੱਤਾ ਆ, ਉਹਦੀ ਕੋਈ ਸੁਣਵਾਈ ਨਹੀਂ।
ਹੂੰ।
ਇਹ ਕਰਕੇ ਕਿੰਨਾ ਕੁ ਚਿਰ ਦੱਬਿਆ ਰਹੂ ਕੰਮ? ਇਸ ਕਰਕੇ ਇਹ ਜੋ ਹੋ ਰਿਹਾ ਮੁਲਕ 'ਚ ਗਲਤ ਹੋ ਰਿਹਾ, ਉਹਦੀ ਅਸੀਂ ਵੱਧ ਤੋਂ ਵੱਧ ਨਿਖੇਧੀ ਕਰਦੇ ਹਾਂ। ਇਹ ਕੁਛ ਨਹੀਂ ਹੋਣਾ ਚਾਹੀਦਾ। ਇਹ ਇੱਕ ਵਿਸ਼ਾਲ ਮੁਲਕ ਆ, ਹਰ ਇੱਕ ਦਾ, ਜਿਹਨੂੰ ਹਿੰਦੂਆਂ ਦਾ ਨਹੀਂ ਗਾ। ਜੇ ਹਿੰਦੂਆਂ ਦਾ ਹੁੰਦਾ ਤੇ ਜਦੋਂ ਸੰਤਾਲੀ ਬਣੀ ਉਦੋਂ ਹੀ ਅੱਡ ਕਰ ਲਈ ਵੀ ਸਾਡਾ ਹਿੰਦੂਆਂ ਦਾ ਮੁਲਕ ਹੈ, ਇਹ ਹਿੰਦੁਸਤਾਨ ਹੈ। ਤੇ ਸਿੱਖਾਂ ਨੂੰ ਅੱਡ ਕਰ ਦਿੰਦੇ ਉਦੋਂ ਹੀ, ਜੇ ਮੁਸਲਮਾਨ ਕੀਤੇ ਸਿੱਖਾਂ ਨੂੰ ਨਾਲ ਉਦੋਂ ਹੀ ਅੱਡ ਕਰ ਦਿੰਦੇ।
ਪਰਿਵਾਰ ਨੂੰ ਹੂੰ। ਕੀ ਜਾਪਦਾ ਉੱਨੀ ਸੌ ਚੁਰਾਸੀ ਦੇ ਉਸ ਦੌਰ ਦੇ ਵਿੱਚ ਜਦੋਂ ਸੰਤ ਭਿੰਡਰਾਂਵਾਲੇ ਦਾ ਸਾਥ ਦਿੱਤਾ ਜਨਰਲ ਜਨਰਲ ਸਾਹਿਬ ਨੇ, ਉਸ ਤੋਂ ਬਾਅਦ ਪਰਿਵਾਰ ਨੂੰ ਵੀ ਤਸੀਹੇ ਝੱਲਣੇ ਪਏ?
ਹਾਂਜੀ, ਵੇਖੋ ਜੀ, ਅਸੀਂ ਘਰੋਂ ਬੇਘਰ ਹੁੰਦੇ, ਸਾਡੇ ਰਿਸ਼ਤੇਦਾਰਾਂ ਨੇ ਮਤਲਬ ਕਿ ਜਨਰਲ ਸਾਹਿਬ ਦੀਆਂ ਫੋਟੋਆਂ ਲਾਤੀਆਂ ਸੀ ਘਰੋਂ, ਤੇ ਜੇ ਕਿਤੇ ਜਾਈਦਾ ਸੀ ਕੋਈ ਸਾਨੂੰ ਰੱਖਣ ਲਈ ਤਿਆਰ ਨਹੀਂ ਹੁੰਦਾ। ਅਸੀਂ ਸਾਨੂੰ ਯਾਰਾਂ ਦੋਸਤਾਂ ਨੇ ਰੱਖਿਆ, ਠੀਕ ਹੈ। ਬਾਜਪੁਰ ਆ, ਮਿੱਕੀ ਕਪੂਰ ਆ, ਉਹਨੇ ਸਾਡਾ ਬੜਾ ਸਾਥ ਦਿੱਤਾ। ਪਵਨ ਜਿੰਦਲ ਆ, ਉਹਨੇ ਦਿੱਤਾ। ਹਾਂਜੀ, ਮਤਲਬ ਕਿ ਰਾਣਾ ਹੈਗਾ ਆਪਣਾ ਮਨੀਸ਼ ਜੀ, ਉਹਨਾਂ ਦਿੱਤਾ।
ਹੂੰ।
ਮਤਲਬ ਕਿ ਦੁੱਖ ਸੁੱਖ ਵੇਲੇ ਪੁਲਿਸ ਆਉਂਦੀ ਸੀ ਬਾਹਰੋਂ ਫੜਨ, ਅਸੀਂ ਅੱਗੇ ਪਿੱਛੇ ਹੁੰਦੇ ਹਾਂ ਘਰ, ਸਾਨੂੰ ਉਹਨਾਂ ਨੇ ਪੂਰਾ ਸਾਥ ਦਿੱਤਾ ਕਿ ਇਹੋ ਜਿਹੇ ਬੰਦੇ ਨਹੀਂ ਗੇ। ਤੇ ਕਹਿਣ ਵਾਲੇ ਕਹਿ ਦਿੰਦੇ ਸੀ ਬੇਅੰਤ ਜਿਹੜਾ ਹੈ ਜੰਗਲ ਜਾ ਕੇ ਨਾ ਅੱਤਵਾਦੀਆਂ ਨੂੰ ਟ੍ਰੇਨਿੰਗ ਦਿੰਦਾ। ਬਹੁਤ ਝੂਠ ਬਹੁਤ ਜ਼ਿਆਦਾ ਕੀਤਾ ਹੈ।
ਤੁਹਾਡੇ ਬਾਰੇ ਵੀ ਬੋਲਿਆ ਜਾਂਦਾ ਸੀ?
ਹਾਂਜੀ, ਬਹੁਤ ਜ਼ਿਆਦਾ ਯੂਪੀ 'ਚ।
ਹੂੰ।
ਉਦੋਂ ਉੱਤਰਾਖੰਡ ਨਹੀਂ ਸੀ ਬਣਿਆ, ਉਦੋਂ ਸਿਰਫ ਯੂਪੀ ਸੀ।
ਤੁਹਾਡੀ ਉਮਰ ਕਿੰਨੀ ਸੀ ਉਸ ਸਮੇਂ?
ਮੇਰੀ ਚਾਲੀ ਕੁ ਸਾਲ ਸੀ।
ਚਾਲੀ ਸਾਲ।
ਹਾਂਜੀ।
ਤੁਸੀਂ ਕਿਸ ਡਿਪਾਰਟਮੈਂਟ 'ਚ ਜੌਬ ਤੇ?
ਨਹੀਂ ਨਹੀਂ, ਮੈਂ ਵਾਹੀ ਕਰਦਾ ਹਾਂ, ਇੱਥੇ ਆਣ ਕੇ ਪੰਜਾਬ 'ਚ ਭੱਠਾ ਕਰਦਾ ਹਾਂ, ਭੱਠਾ ਵੀ ਤੇ ਵਾਹੀ ਵੀ।
ਅੱਛਾ। ਕਿੱਥੇ ਰਹਿੰਦੇ ਸੀ ਪਹਿਲਾਂ?
ਪਹਿਲਾਂ ਬਾਜਪੁਰ ਡਿਸਟ੍ਰਿਕਟ ਊਧਮ ਸਿੰਘ ਨਗਰ, ਪਹਿਲਾਂ ਨੈਨੀਤਾਲ ਦਾ ਸੀ ਡਿਸਟ੍ਰਿਕਟ ਨੈਨੀਤਾਲ, ਫਿਰ ਉੱਤਰਾਖੰਡ ਬਣ ਗਿਆ ਤੇ ਊਧਮ ਸਿੰਘ ਨਗਰ ਬਣ ਗਿਆ।
ਹੂੰ। ਹੂੰ।
ਇਹ ਰਾਣਾ ਫਾਰਮ ਸ਼ੂਗਰ ਵਾਲੇ ਆ, ਰਾਣਾ ਜੀ, ਅਸੀਂ ਇੱਕੋ ਪਿੰਡ ਦੇ ਹਾਂ ਤੇ ਆਹਮੋ ਸਾਹਮਣੇ ਆ ਸਾਡੇ ਫਾਰਮ ਰਾਣਾ ਸ਼ੂਗਰ ਮਿਲ ਵਾਲਿਆਂ ਦੇ।
ਜੀ। ਤੇ ਕੀ ਸਮਝਦੇ ਹੋ ਤੁਸੀਂ ਸੰਤ ਭਿੰਡਰਾਂਵਾਲੇ ਨੂੰ ਜਨਰਲ ਸਾਹਿਬ ਦਾ ਸਾਥ ਮਿਲਣਾ, ਤਜਰਬਾ ਆਰਮੀ ਦਾ ਮਿਲਣਾ ਅਤੇ ਬਲੂ ਸਟਾਰ ਦੇ ਵਿੱਚ ਫਾਇਦਾ ਹੋਇਆ ਉਹਨਾਂ ਦਾ, ਦੋਨਾਂ ਦਾ ਸਾਥ ਮਿਲਣਾ?
ਬਹੁਤ।